ਮੈਂ ਤਾਂ ਨਾਸਤਕ ਜਿਹਾ ਬਣ ਗਿਆ ਬਾਈ, ਸੱਚ ਦੱਸਾਂ ਵੀ। ਤੇ ਜੇ ਤੇਰੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਯਾਰ ਸਾਡਾ ਸਹਿਲ ਸਬੀਲਾ ਗੱਭਰੂ ਤੋਂ ਕਾਹਤੋਂ ਲੈ ਗਿਆ? ਸਵਾਲ ਹੈ ਰੱਬ ਨੂੰ, ਰੱਬ ਨੂੰ ਕਿ ਅੱਲਾਹ ਤਾਲਾ, ਪਰਮਾਤਮਾ, ਰਾਮ, ਵਾਹਿਗੁਰੂ ਜੋ ਵੀ ਹੈ, ਸਾਰੇ ਬਾਬਿਆਂ ਨੂੰ ਵੀ ਹੈ ਵੀ ਤੁਹਾਡੀਆਂ ਜੇ ਤੁਸੀਂ ਕਹਿੰਦੇ ਜੀ ਐ ਨਹੀਂ ਐ ਹੋਊਗਾ। ਸਿੱਧੀ ਜੀ ਗੱਲ ਹੈ ਬਾਈ, ਸਾਵਧਾਨੀ ਰੱਖੋ, ਜਦੋਂ ਜਦੋਂ ਸਾਵਧਾਨੀ ਹਟੀ ਦੁਰਘਟਨਾ ਘਟੂਗੀ।
ਪਰਮਾਤਮਾ ਦੇ ਫੈਸਲੇ ਅੱਗੇ ਅਰਦਾਸਾਂ ਵੀ ਫਿੱਕੀਆਂ ਪੈ ਗਈਆਂ ਨੇ ਜੀ।
ਪਰ ਕਿਹਨੇ ਕਿਹਾ ਪਰਮਾਤਮਾ ਨੇ ਪਰਮਾਤਮਾ ਤੁਹਾਡੇ 'ਚ ਹੀ ਹੈ, ਤੁਹਾਡੇ ਫੈਸਲੇ ਨੇ, ਤੁਹਾਡੇ ਫੈਸਲੇ ਸੀਗੇ ਬਾਈ ਵੀ ਇਹ ਸੜਕਾਂ ਐਡਵੈਂਚਰ ਦੇ ਲਾਇਕ ਹੈ ਨਹੀਂ ਗੀਆਂ। ਰੱਬ ਕਹਿੰਦੇ ਬੰਦੇ 'ਚ ਹੀ ਵਸਦਾ ਹੈ, ਬੰਦੇ ਦਾ ਫੈਸਲਾ ਰੱਬ ਦਾ ਫੈਸਲਾ, ਰੱਬ ਦਾ ਫੈਸਲਾ ਬੰਦੇ ਦਾ ਫੈਸਲਾ।
ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਨ ਵਾਲੇ ਜਾਂ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰਨ ਵਾਲੇ ਬਹੁਤ ਘੱਟ ਕਲਾਕਾਰ ਨੇ ਪੰਜਾਬ ਦੇ ਵਿੱਚ। ਗਲ ਦੇ ਵਿੱਚ ਕੈਂਠਾ ਪਾ ਕੇ, ਕੁੜਤਾ ਚਾਦਰਾ ਲਾ ਕੇ ਸਟੇਜ ਤੇ ਪਰਫਾਰਮੈਂਸ ਕਰਨੀ, ਮਤਲਬ ਰਾਜਵੀਰ ਜਵੰਦਾ ਵਰਗੇ ਬਹੁਤ ਘੱਟ ਕਲਾਕਾਰ ਇਸ ਇੰਡਸਟਰੀ 'ਚ ਹੈਗੇ ਨੇ। ਜਦੋਂ ਉਹ ਇਹ ਹੀਰਾ ਖੋਇਆ ਗਿਆ, ਕੀ ਮੰਨਦੇ ਹੋ ਵੱਡਾ ਘਾਟਾ ਕਿੰਨਾ ਕੁ ਪਿਆ ਜੀ?
ਬਿਲਕੁਲ, ਫਿਰ ਆਪ ਤੁਸੀਂ ਅੱਜ ਇਕੱਠ ਹੀ ਦੇਖ ਲਓ, ਜਿਹੜਾ ਬੰਦਾ ਪਰਿਵਾਰ ਵਾਲੇ ਗਾਣੇ ਲਿਖਦਾ ਹੋਵੇ, ਜਿਹਦਾ ਸੈਂਸਰ ਬੋਰਡ ਉਹਦੀਆਂ ਭੈਣਾਂ ਉਹਦੀਆਂ ਮਾਵਾਂ ਹੋਣ, ਉਹਦਾ ਪਰਿਵਾਰ ਹੋਵੇ, ਫਿਰ ਉਹਨੇ ਇਕੱਠ ਤਾਂ ਹੋਣਾ ਹੀ ਹੋਣਾ, ਕਿਉਂਕਿ ਲੰਬੀ ਰੇਸ ਦੇ ਘੋੜੇ ਹੋਣ ਲਈ ਤੁਹਾਨੂੰ ਪਰਿਵਾਰਕ ਗਾਣੇ ਜਿਵੇਂ ਬਾਈ ਜਵੰਦੇ ਨੇ ਗਾਏ ਸੀ ਤੇ ਇੱਦਾਂ ਗਾਉਣੇ ਪੈਣਗੇ। ਸਾਨੂੰ ਤਾਂ ਆਪ ਡਰ ਲੱਗਦਾ ਬਈ ਜਾਂ ਕੋਈ ਇਹੋ ਜਿਹਾ ਲਫ਼ਜ਼ ਸਾਡੀ ਭੈਣ ਦੇ ਕੰਨਾਂ 'ਚ ਨਾ ਪੈ, ਸਾਡੀ ਮਾਂ ਦੇ ਕੰਨਾਂ 'ਚ ਨਾ ਪੈ ਜੀ, ਕੱਲ੍ਹ ਨੂੰ ਕਿਤੇ ਅੰਦਰ ਵੜਦੇ ਅੱਖਾਂ ਨੀਵੀਆਂ ਕਰਕੇ ਲੰਘਣਾ ਪਵੇ ਵੀ ਆਹ ਕੀ ਲਿਖਤਾ ਤੂੰ।
ਗੀਤਕਾਰ ਔਰ ਕਲਾਕਾਰ ਦਾ ਗੂੜਾ ਰਿਸ਼ਤਾ ਹੁੰਦਾ ਹੈ। ਤੁਸੀਂ ਜਦੋਂ ਮਿਲਦੇ ਸੀਗੇ, ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਦੇ ਸੀ ਬਾਈ?
ਬਿਲਕੁਲ ਜੀ। ਬਾਈ ਜੀ, ਗੀਤਕਾਰ ਤੇ ਕਲਾਕਾਰ ਦਾ ਬਹੁਤ ਮਤਲਬ ਨੇੜਲਾ ਰਿਸ਼ਤਾ ਹੁੰਦਾ ਹੈ। ਉਹ ਕਹਿੰਦਾ ਹੁੰਦਾ ਵੀ ਆਹ ਗਾਣਾ ਲਿਖਿਆ ਹੈ, ਫਿਰ ਉਹਦੀ ਤਰਜ਼ ਬਣਦੀ ਹੈ। ਤੇ ਰਾਜਵੀਰ ਜਵੰਦਾ ਤਾਂ ਵਿਚਾਰਾ ਜਿਹਨੇ ਗਾਣਾ ਨਹੀਂ ਕੀਤਾ ਜਾਂ ਕਰਿਆ, ਉਹਨਾਂ ਨੂੰ ਹਰੇਕ ਨੂੰ ਭੱਜ ਕੇ ਮਿਲਦਾ ਸੀਗਾ। ਤੇ ਹਾਂਜੀ, ਇੱਕ ਨਵਾਂ ਗਾਣਾ ਬਾਈ ਨਾਲ ਸ਼ੇਅਰ ਕੀਤਾ ਸੀਗਾ, ਕਹਿੰਦਾ ਕਰਦੇ ਹਾਂ, ਮੈਨੂੰ ਲੱਗਦਾ ਉਹ ਵਿੱਚ ਹੀ ਰਹਿ ਗਿਆ, ਸਮਾਂ ਨਹੀਂ, ਸਮੇਂ ਨੇ ਇਜਾਜ਼ਤ ਨਹੀਂ ਦਿੱਤੀ।
ਕਦੇ ਆਈਡੀਆਜ਼ ਵਗੈਰਾ ਸ਼ੇਅਰ ਕਰਦੇ ਸੀਗੇ ਤੁਹਾਡੇ ਨਾਲ? ਹੁਣ ਅਵਾਰਾ ਪਸ਼ੂਆਂ ਨੂੰ ਲੈ ਕੇ ਕੀ ਪੰਜਾਬੀ ਮਿਊਜ਼ਿਕ ਇੰਡਸਟਰੀ ਇੱਕ ਪਲੇਟਫਾਰਮ ਤੇ ਇਕੱਠੀ ਹੋਣ ਜਾ ਰਹੀ ਹੈ ਜੀ?
ਮੈਂ ਬਾਈ ਜੀ ਐਜ਼ ਏ ਗੀਤਕਾਰ ਇੱਕ ਨਾਅਰਾ ਲਿਖਿਆ ਮੈਂ ਕਿ ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ। ਜੇ ਸਾਰੇ ਆਪਣੀ ਵਾਲ ਤੇ ਆਪਣੇ ਸੋਸ਼ਲ ਅਕਾਊਂਟ ਤੇ ਇਹ ਨਾਅਰਾ ਹਨਾ ਪੋਸਟ ਕਰਨ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ, YouTube ਜਿੱਥੇ ਵੀ ਕਰਨ, ਤਾਂ ਮੈਨੂੰ ਲੱਗਦਾ ਵੀ ਸਰਕਾਰਾਂ ਦੇ ਕੰਨ ਤੇ ਜੂੰ ਸਰਕਦੀ।
ਰਾਜਵੀਰ ਜਵੰਦਾ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਬਾਈ ਗੀਤਕਾਰ ਮੱਟ ਸ਼ੇਰੋਂ ਵਾਲਾ ਵੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਹਾਂ ਮੱਟ ਬਾਈ ਨੇ। ਮੱਟ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅੱਛਾ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਗੀਤਕਾਰ ਔਰ ਕਲਾਕਾਰ ਦਾ ਬੜਾ ਗੂੜਾ ਸੰਬੰਧ ਹੁੰਦਾ ਹੈ, ਤੁਹਾਡੀ ਵੀ ਗੀਤਕਾਰੀ ਲੋਕ ਸੁਣਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਜਦੋਂ ਤੁਹਾਡੇ ਤੱਕ ਇਹ ਖਬਰ ਪਹੁੰਚਦੀ ਹੈ ਕਿ ਰਾਜਵੀਰ ਜਵੰਦਾ ਬਾਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਫਿਰ ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀਗਾ ਜੀ?
ਬਿਲਕੁਲ ਜੀ, ਸਾਡੇ ਅੰਦਰ ਇਨਸਾਨ ਜਿਉਂਦਾ ਹੈ, ਸਾਡੇ ਅੰਦਰ ਅਸੀਂ ਮਸ਼ੀਨਾਂ ਥੋੜ੍ਹਾ ਹਨਾ, ਸਾਨੂੰ ਹਮਦਰਦੀ ਹੈ ਹਰੇਕ ਨਾਲ। ਜਦੋਂ ਵੀ ਕਿਸੇ ਕੋਈ ਚਾਹੇ ਹਸਪਤਾਲ 'ਚ ਜਾਂਦਾ, ਚਾਹੇ ਕੋਈ ਬਿਮਾਰ ਹੈ, ਚਾਹੇ ਕੋਈ ਜਿੱਦਾਂ ਵੀ ਕੋਈ ਕਿਸੇ 'ਤੇ ਦੁੱਖ ਆਉਂਦਾ, ਸਾਡੇ ਅੰਦਰ ਇੱਕ ਕਾਲਜਾ ਸਾਡਾ ਬਲੂੰਦਰਦਾ। ਅਸੀਂ ਪਿਛਲੇ ਦਿਨਾਂ ਤੋਂ ਦੁਆਵਾਂ ਅਰਦਾਸਾਂ ਕਰਦੇ ਹੀ ਆਏ ਹਾਂ ਬਾਈ, ਆਰਤੀ ਹੈ ਨਾ, ਕਿਸੇ ਨੇ ਅੱਲਾ ਅੱਗੇ ਹੱਥ ਅੱਡਿਆ, ਕਿਸੇ ਨੇ ਵਾਹਿਗੁਰੂ, ਕਿਸੇ ਰਾਮ ਅੱਗੇ। ਉਹ ਗੱਲ ਵੱਖਰੀ ਹੈ ਵੀ ਸਾਡੇ ਅੰਦਰ ਇੱਕ ਇਨਸਾਨ ਜਿਉਂਦਾ, ਅਸੀਂ ਮਸ਼ੀਨ ਨਹੀਂ, ਸਾਨੂੰ ਹਮਦਰਦੀ ਹੈ। ਉਹ ਤੋਂ ਹਟ ਕੇ ਵੀ ਬਾਈ ਇੱਕ ਗੱਲ ਹੋਰ ਹੈ ਨਾ ਵੀ ਅਵਾਰਾ ਪਸ਼ੂਆਂ ਦਾ ਕਿਵੇਂ ਹੱਲ ਕਰਾਂਗੇ ਬਾਈ ਯਾਰ ਬਾਹਰਲੇ ਦੇਸਾਂ ਵੱਡਾ ਕਾਰਨ ਆ ਬਾਈ ਜੀ, ਵੱਡਾ ਬਾਈ ਜੀ ਮੈਂ ਬਿਲਕੁਲ ਬਿਲਕੁਲ ਬਾਈ ਜੀ, ਜਦੋਂ ਜਦੋਂ ਸਾਵਧਾਨੀ ਹਟਦੀ ਆ, ਦੁਰਘਟਨਾ ਘਟਦੀ ਆ ਬਾਈ ਜੀ, ਇਹਦੇ 'ਚ ਦੋ ਰਾਏ ਹੈ ਨਹੀਂ।
ਹਾਲਾਂਕਿ ਕਾਰਨ ਹੀ ਵੱਡਾ ਮੌਤ ਦਾ ਕਾਰਨ ਬਾਈ, ਜੇ ਅਵਾਰਾ ਪਸ਼ੂਆਂ ਤੇ ਕਾਨੂੰਨ ਬਣਿਆ ਹੁੰਦਾ ਬਾਈ ਅੱਜ ਜਿਉਂਦਾ ਹੁੰਦਾ ਆਪਣੇ 'ਚ।
ਠੀਕ ਹੈ, ਸਾਨੂੰ ਅਰਦਾਸਾਂ ਦੁਆਵਾਂ ਚਿਹਰ ਅਪ ਕਰਦੀਆਂ ਨੇ, ਸਾਨੂੰ ਕਹਿੰਦੀਆਂ ਨੇ ਵੀ ਤੂੰ ਕਰ ਸਕਦਾ ਹੈ, ਹਨਾ, ਤੂੰ ਬਚ ਸਕਦਾ ਹੈ। ਪਰ ਮੈਂ ਕਹਿੰਦਾ ਵੀ ਅਵਾਰਾ ਪਸ਼ੂਆਂ ਲਈ ਬਾਉਂਡਰੀ ਕੋਈ ਹੋਣੀ ਚਾਹੀਦੀ ਹੈ। ਮੈਂ ਤਾਂ ਇੱਕ ਨਾਅਰਾ ਵੀ ਲਿਖਿਆ ਸੀ, ਕੱਲ੍ਹ ਪੋਸਟ ਪਾਈ ਸੀਗੀ ਵੀ ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ। ਸਾਰੇ ਕਲਾਕਾਰ ਗੀਤਕਾਰ ਲਾਉਣ, ਕਿਉਂਕਿ ਸਾਡੀ ਸੁਣਦੇ ਨੇ ਹਰੇਕ ਬੰਦੇ, ਸਾਨੂੰ ਆਈਡਲ ਹੈ, ਸਾਨੂੰ ਫੋਲੋ ਕਰਦੇ ਸਾਰੇ ਬੰਦੇ। ਹਾਂਜੀ।
ਬਾਈ ਬੜੀਆਂ ਅਰਦਾਸਾਂ ਕੀਤੀਆਂ ਸੀ ਪੰਜਾਬ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਅਰਦਾਸਾਂ ਹੋਈਆਂ ਸੀ ਬਾਈ ਲਈ।
ਬਾਈ ਜੀ, ਮੈਂ ਤਾਂ ਇਹ ਸੱਚ ਪੁੱਛੇ, ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਨਾਸਤਕ ਜਿਹਾ ਬਣ ਗਿਆ ਬਾਈ, ਸੱਚ ਦੱਸਾਂ ਵੀ। ਤੇ ਜੇ ਤੇਰੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਯਾਰ ਸਾਡਾ ਸਹਿਲ ਸਬੀਲਾ ਗੱਭਰੂ ਤੋਂ ਕਾਹਤੋਂ ਲੈ ਗਿਆ? ਸਵਾਲ ਹੈ ਰੱਬ ਨੂੰ, ਰੱਬ ਨੂੰ ਕਿ ਅੱਲਾਹ ਤਾਲਾ, ਪਰਮਾਤਮਾ, ਰਾਮ, ਵਾਹਿਗੁਰੂ ਜੋ ਵੀ ਹੈ, ਸਾਰੇ ਬਾਬਿਆਂ ਨੂੰ ਵੀ ਹੈ ਵੀ ਤੁਹਾਡੀਆਂ ਜੇ ਤੁਸੀਂ ਕਹਿੰਦੇ ਜੀ ਐ ਨਹੀਂ ਐ ਹੋਊਗਾ। ਸਿੱਧੀ ਜਿਹੀ ਗੱਲ ਹੈ ਬਾਈ, ਸਾਵਧਾਨੀ ਰੱਖੋ, ਜਦੋਂ ਜਦੋਂ ਸਾਵਧਾਨੀ ਹਟੀ ਦੁਰਘਟਨਾ ਘਟੂਗੀ। ਸਿੱਧੀ ਜਿਹੀ ਗੱਲ ਹੈ, ਤੇਲ ਬਿਨਾਂ ਗੱਡੀ ਚੱਲਦੀ ਨਹੀਂ ਹੈਗੀ। ਕਿਵੇਂ ਤੁਸੀਂ ਲੱਖ ਅੱਲਾ ਵਾਹਿਗੁਰੂ ਕਹੀ ਜਾਓ, ਜੇ ਗੱਡੀ 'ਚ ਤੇਲ ਨਹੀਂ ਪਾਉਂਗੇ ਤਾਂ ਉਹ ਕਿ ਬਿਨ ਤੈਰਨ ਦੇ ਅੱਲਾ ਵਾਹਿਗੁਰੂ ਰਾਮ ਬਚਾਉਂਦਾ ਨਹੀਂ, ਛਾਲ ਮਾਰ ਕੇ ਦੇਖੋ ਨੇੜੇ ਨਹਿਰ ਹੋ ਵਗਦੀ। ਪੂਜਣ ਵਾਲਿਆਂ ਦੇ ਨਾਲ ਸਾਡੀ ਸਮਝਣ ਵਾਲਿਆਂ ਦੀ ਅੱਜ ਦੀ ਨਹੀਂ ਲੱਗਦੀ, ਬਾਬੇ ਨਾਨਕ ਵੇਲੇ ਦੀ ਹੈ ਲੱਗਦੀ। ਸਾਡਾ ਮੰਨਣਾ ਇੱਕ ਓੰਕਾਰ ਪਸ਼ਾਰਾ ਹੈ ਇੱਕ ਦਾ, ਪੂਜਣ ਵਾਲੇ ਹੋਰ ਜਗ੍ਹਾ ਕੋਈ ਦੱਸਦੇ ਨਹੀਂ ਰੱਬ ਦੀ।
ਅੱਛਾ, ਉਹ ਪ੍ਰਮਾਤਮਾ ਦੇ ਫੈਸਲੇ ਅੱਗੇ ਅਰਦਾਸਾਂ ਵੀ ਫਿੱਕੀਆਂ ਪੈ ਗਈਆਂ ਨੇ ਜੀ।
ਪਰ ਕਿਹਨੇ ਕਿਹਾ ਪਰਮਾਤਮਾ ਨੇ ਪਰਮਾਤਮਾ ਤੁਹਾਡੇ 'ਚ ਹੀ ਹੈ, ਤੁਹਾਡੇ ਫੈਸਲੇ ਨੇ, ਤੁਹਾਡੇ ਫੈਸਲੇ ਸੀਗੇ ਬਾਈ ਵੀ ਇਹ ਸੜਕਾਂ ਐਡਵੈਂਚਰ ਦੇ ਲਾਇਕ ਹੈ ਨਹੀਂ ਗੀਆਂ।
ਹੂੰ ਹੂੰ
ਰੱਬ ਕਹਿੰਦੇ ਬੰਦੇ 'ਚ ਹੀ ਵੱਸਦਾ ਹੈ, ਬੰਦੇ ਦਾ ਫੈਸਲਾ ਰੱਬ ਦਾ ਫੈਸਲਾ, ਰੱਬ ਦਾ ਫੈਸਲਾ ਬੰਦੇ ਦਾ ਫੈਸਲਾ।
ਅੱਛਾ ਮੱਟ ਬਾਈ, ਇੱਥੇ ਇੱਕ ਕਲੀਅਰ ਗੱਲ ਜ਼ਰੂਰ ਦੱਸਿਓ, ਕਲਾਕਾਰ ਕਿੰਨਾ ਕੁ ਟੈਕਸ ਪੇ ਕਰਦੇ ਨੇ ਸਰਕਾਰ ਨੂੰ ਜੀ?
ਕਿਉਂ ਨਹੀਂ ਕਰਦੇ ਬਈ? ਸਾਰੇ ਹੀ ਕਰਦੇ ਆ। ਬਿਨਾਂ ਅੱਜ ਕੱਲ੍ਹ ਕੀ ਲੁਕਿਆ ਰਹਿੰਦਾ ਹਰੇਕ ਤੋਂ।
ਕਿੰਨਾ ਕੁ ਟੈਕਸ ਪੇ ਕਰਦੇ ਜੀ?
ਹੁਣ ਮੈਨੂੰ ਤਾਂ ਹੁਣ ਇਨਕਮ ਦੇ ਹਿਸਾਬ ਨਾਲ ਪਤਾ ਹੋਵੇ, ਇਹ ਤਾਂ ਥੋੜ੍ਹਾ ਕਹਿ ਸਕਦਾ ਮੈਂ ਕਿੰਨਾ ਕੱਢਣਗੇ।
ਮਤਲਬ ਕਹਿਣ ਵਾਲੇ ਕਹਿੰਦੇ ਬਹੁਤ ਗਿਣਤੀ ਜ਼ਿਆਦਾਤਰ ਕਲਾਕਾਰ ਫੈਕਟਰੀਆਂ ਦੇ, ਇੰਡਸਟਰੀਆਂ ਦੇ ਮਾਲਕਾਂ ਨਾਲੋਂ ਵੀ ਵੱਧ ਟੈਕਸ ਪੇ ਕਰਦੇ ਜੀ।
ਕਰਦੇ ਆ, ਬਿਲਕੁਲ ਕਰਦੇ ਬਾਈ ਜੀ, ਇਹ ਤਾਂ ਸਾਹਮਣੇ ਆਉਂਦੇ ਆ, ਕਿਉਂਕਿ ਹਰੇਕ ਬੰਦੇ ਨੂੰ ਪਤਾ ਹੈ, ਤਾਏ ਮੱਘਰ ਨੂੰ ਪਤਾ, ਚਾਚੇ ਨੂੰ ਪਤਾ ਵੀ ਇਹਨੇ ਮੈਂ ਮੇਰੇ ਮੁੰਡੇ ਦੇ ਵਿਆਹ ਵੇਲੇ ਲਵਾਇਆ ਸੀ, ਇੰਨਾ ਪੈਸਾ ਇਹਦੇ ਕੋਲ ਗਿਆ। ਸਭ ਇਹ ਤਾਂ ਨਿਗਾਹ ਚ ਆਉਂਦੇ ਨੇ ਜੀ, ਇਹ ਤਾਂ ਬਾਰ-ਬਾਰ ਰੋਜ਼ ਸ਼ੋਅ ਲੱਗਦੇ ਆ ਇਹਨਾਂ ਦੇ, ਇਹਨਾਂ ਦੇ ਵੀਡੀਓ ਸਾਹਮਣੇ ਆਉਂਦੇ ਨੇ। ਟੈਕਸ ਇਹ ਤਾਂ ਸਭ ਤੋਂ ਵੱਧ ਪੇ ਕਰਦੇ ਆ। ਗਊ ਟੈਕਸ ਵੀ ਪੇ ਕਰਦੇ ਆ, ਪਰ ਗਊ ਟੈਕਸਾਂ ਨੇ ਅੱਜ ਗਊਆਂ ਨੇ ਸਾਨੂੰ, ਸਾਡੇ ਗਊ ਲਾ ਲੈ, ਸਾਹਨ ਲਾ ਲਓ, ਉਹਨਾਂ ਨੇ ਸਾਡਾ ਨੌਜਵਾਨ ਸਾਥੋਂ ਖੋਹ ਲਿਆ, ਖੋਹ ਲਿਆ ਜੀ ਬਿਲਕੁਲ।
ਹੀਰਾ ਸਾਡਾ ਖੋਲਿਆ। ਅੱਛਾ, ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਨ ਵਾਲੇ ਜਾਂ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰਨ ਵਾਲੇ ਬਹੁਤ ਘੱਟ ਕਲਾਕਾਰ ਨੇ ਪੰਜਾਬ ਦੇ ਵਿੱਚ। ਗਲ ਦੇ ਵਿੱਚ ਕੈਂਠਾ ਪਾ ਕੇ, ਕੁੜਤਾ ਚਾਦਰਾ ਲਾ ਕੇ ਸਟੇਜ ਤੇ ਪਰਫਾਰਮੈਂਸ ਕਰਨੀ, ਮਤਲਬ ਰਾਜਵੀਰ ਜਵੰਦਾ ਵਰਗੇ ਬਹੁਤ ਘੱਟ ਕਲਾਕਾਰ ਇਸ ਇੰਡਸਟਰੀ 'ਚ ਹੈਗੇ ਨੇ। ਜਦੋਂ ਉਹ ਇਹ ਹੀਰਾ ਖੋਇਆ ਗਿਆ, ਕੀ ਮੰਨਦੇ ਹੋ ਵੱਡਾ ਘਾਟਾ ਕਿੰਨਾ ਕੁ ਪਿਆ ਜੀ?
ਬਿਲਕੁਲ, ਫਿਰ ਆ ਤੁਸੀਂ ਅੱਜ ਇਕੱਠ ਹੀ ਦੇਖ ਲਓ, ਜਿਹੜਾ ਬੰਦਾ ਪਰਿਵਾਰ ਵਾਲੇ ਗਾਣੇ ਲਿਖਦਾ ਹੋਵੇ, ਜਿਹਦਾ ਸੈਂਸਰ ਬੋਰਡ ਉਹਦੀਆਂ ਭੈਣਾਂ ਉਹਦੀਆਂ ਮਾਵਾਂ ਹੋਣ, ਉਹਦਾ ਪਰਿਵਾਰ ਹੋਵੇ, ਫਿਰ ਉਹਨੇ ਇਕੱਠ ਤਾਂ ਹੋਣਾ ਹੀ ਹੋਣਾ, ਕਿਉਂਕਿ ਲੰਬੀ ਰੇਸ ਦੇ ਘੋੜੇ ਹੋਣ ਲਈ ਤੁਹਾਨੂੰ ਪਰਿਵਾਰਕ ਗਾਣੇ ਜਿਵੇਂ ਬਾਈ ਜਵੰਦੇ ਨੇ ਗਾਏ ਸੀ ਤੇ ਇੱਦਾਂ ਗਾਉਣੇ ਪੈਣਗੇ। ਸਾਨੂੰ ਤਾਂ ਆਪ ਡਰ ਲੱਗਦਾ ਬਈ ਜਾਂ ਕੋਈ ਇਹੋ ਜਿਹਾ ਲਫ਼ਜ਼ ਸਾਡੀ ਭੈਣ ਦੇ ਕੰਨਾਂ 'ਚ ਨਾ ਪੈ ਜੇ, ਸਾਡੀ ਮਾਂ ਦੇ ਕੰਨਾਂ 'ਚ ਨਾ ਪੈ ਜੇ, ਕੱਲ੍ਹ ਨੂੰ ਕਿਤੇ ਅੰਦਰ ਵੜਦੇ ਅੱਖਾਂ ਨੀਵੀਆਂ ਕਰਕੇ ਲੰਘਣਾ ਪਵੇ ਵੀ ਆਹ ਕੀ ਲਿਖਤਾ ਤੂੰ। ਅਸੀਂ ਤਾਂ ਮੈਂ ਤਾਂ ਮੇਰੀਆਂ ਭੈਣਾਂ ਰਾਣੀ ਬੀਤੋ ਮੇਰੀ ਭੈਣ, ਉਹਨਾਂ ਨੂੰ ਭੇਜਦਾ ਮੈਂ ਰੋਜ਼ ਵੀ ਆਹ ਗਾਣਾ ਆਇਆ ਮੇਰਾ। ਜੇ ਤੁਸੀਂ ਗਾਣਾ ਹੀ ਗੰਦਾ ਲਿਖੋਗੇ ਜਾਂ ਵਲਗਰ ਗਾਣਾ ਲਿਖੋਗੇ, ਕਿਵੇਂ ਆਪਦੇ ਪਰਿਵਾਰ ਨੂੰ ਭੇਜ ਸਕਦੇ ਹੋ?
ਜਿਹੜੇ ਗਾਣੇ ਵੀ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਸੀ।
ਬਿਲਕੁਲ, ਸਾਰੇ ਪਰਿਵਾਰ ਕਿਹੜੇ ਕਿਹੜੇ ਦੇ ਗਾਣੇ ਦੀ ਗੱਲ ਕਰੀਏ, ਅਸੀਂ ਦੇਖਣ ਨੂੰ ਲੱਗਦੇ ਹਾਂ ਦੋ ਵੇ ਪਰ ਦੋ ਹੈ ਨਹੀਂ, ਮੇਰਾ ਚਿੱਤ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਕਿੱਡੇ ਕਿੱਡੇ ਸੋਹਣੇ ਗਾਣੇ ਨੇ ਬਾਈ ਦੇ, ਕਿਹੜੇ ਕਿਹੜੇ ਗਾਣਿਆਂ ਦੀ ਨਾਂ
ਮਿੱਟੀ ਨਾ ਫ਼ਰੋਲ ਤੁਸੀਂ ਸੁਣਿਆ ਜੀ?
ਜੇ ਅਸੀਂ ਨਹੀਂ ਸੁਣਾਂਗੇ ਬਾਈ, ਤੁਸੀਂ ਕਿਵੇਂ ਸੁਣੋਗੇ ਫਿਰ?
ਅੱਜ ਬਾਈ ਤੇ ਢੁੱਕ ਗਿਆ ਹੈ ਨਾ।
ਬਿਲਕੁਲ ਢੁੱਕ ਗਿਆ ਬਾਈ। ਹਰੇਕ ਨੇ ਜਾਣਾ ਹੈ, ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਉਂਦੀ ਹੈ ਇੱਕ ਜਾਂਦੀ ਹੈ, ਪਰ ਮੇਲਾ 4 ਦਿਨਾਂ ਦਾ, ਕੌਣ ਬੰਦਾ ਚਾਰੇ ਦਿਨ ਦੇਖ ਕੇ ਜਾਂਦਾ, ਕੌਣ ਬੰਦਾ ਪਹਿਲਾਂ ਚੱਲ ਜਾਂਦਾ, ਇਹ ਤੁਹਾਡੀ ਸਾਵਧਾਨੀ ਤੇ ਹੈ, ਗਿਆਨ ਤੇ ਹੈ। ਗੁਰਬਾਣੀ ਵਾਰ-ਵਾਰ ਕਹਿੰਦੇ ਵੀ ਗਿਆਨ ਰੱਖ, ਗਿਆਨ ਇਕੱਲਾ ਖਾਣ ਦਾ ਵੀ ਰੱਖ, ਪੀਣ ਦਾ ਵੀ ਰੱਖ, ਤੁਰਨ ਦਾ ਵੀ ਰੱਖ, ਸਾਰੀ ਗੱਲ ਹੈ। ਹੁਣ ਤੁਸੀਂ ਲੇਖਾਂ 'ਚ ਲਿਖ ਲਓ ਆਪਦੇ, ਮੈਂ ਸਿਕਸ ਪੈਕ ਬਣਾਉਣੇ ਨੇ, ਬਣਾਉਂਗੇ ਬਾਈ ਤੁਸੀਂ? ਤੁਸੀਂ ਵੱਡਾ ਢਿੱਡ ਲਿਖ ਲਓ ਲੇਖਾਂ 'ਚ, ਵੱਡਾ ਢਿੱਡ ਹੋਊਗਾ ਤੁਹਾਡਾ।
ਬਈ ਜਿਸ ਜਿਸ ਗਰਾਊਂਡ 'ਚ ਆਪਾਂ ਖੜੇ ਹਾਂ, ਜਿਸ ਗਰਾਊਂਡ 'ਚ ਅੰਤਿਮ ਸੰਸਕਾਰ ਦੀਆਂ ਰਸਮਾਂ ਹੋ ਰਹੀਆਂ ਨੇ, ਇਸ ਗਰਾਊਂਡ 'ਚ ਮਿਹਨਤ ਕਰਕੇ ਬਾਈ ਪੰਜਾਬ ਪੁਲਿਸ 'ਚ ਭਰਤੀ ਹੋਇਆ ਸੀ। ਅੱਜ ਬੇਵਕਤੀ ਮੌਤ ਕਾਰਨ ਇਸ ਮਾੜੇ ਸਮੇਂ ਦੇ ਵਿੱਚ ਅੱਜ ਇੱਥੇ ਇਕੱਤਰਤਾ ਰੱਖੀ ਗਈ ਹੈ। ਬੜੇ ਲੋਕ ਭਾਵੁਕ ਹੋ ਰਹੇ ਨੇ, ਬੜਾ ਲੋਕਾਂ ਦਾ ਮਨ ਦੁਖੀ ਹੋ ਰਿਹਾ ਜੀ।
ਬਿਲਕੁਲ ਬਿਲਕੁਲ, ਸਭ ਤੋਂ ਜ਼ਿਆਦਾ ਬਾਈ ਔਖਾ ਉਹਨਾਂ ਨੂੰ ਹੈ ਜਿਨ੍ਹਾਂ ਨਾਲ ਪੁਰਾਣੀਆਂ ਯਾਦਾਂ, ਜਿਹਨੂੰ ਓਲਡ ਮੈਮਰੀਜ਼ ਕਹਿੰਦੇ ਆ, ਜਿਨ੍ਹਾਂ ਨਾਲ ਉਹ ਜੁੜੀਆਂ ਹੋਈਆਂ ਨੇ, ਸਭ ਤੋਂ ਵੱਧ ਉਹ ਔਖੇ ਹੋਣਗੇ ਹਨਾ ਸਾਨੂੰ ਜਾਂ ਹੋਰ ਬੰਦੇ ਨੂੰ, ਕਿਉਂਕਿ ਨਹੀਂ ਯਾਦ ਆਉਣਾ ਉਹਨਾਂ ਨੂੰ। ਯਾਦ ਆਉਣਾ, ਹਾਏ ਰਾਜਵੀਰ ਐਂ ਕਰਦਾ ਸੀ, ਵੀ ਪੁੱਤ ਆਇਆ ਨਹੀਂ, ਤੂੰ ਕਿੱਥੇ ਰਹਿ ਗਿਆ, ਆਹ ਤੇਰੇ ਲਈ ਆਹ ਖਾਣ ਵਾਲੀ ਚੀਜ਼ ਬਣਾਈ ਸੀ, ਕਿਉਂਕਿ ਉਹਨਾਂ ਨੂੰ ਪਤਾ ਨਾ ਉਹਦੀਆਂ ਹੈਬਿਟਾਂ ਦਾ, ਉਹਦੀਆਂ ਆਦਤਾਂ ਦਾ। ਉਹਦੇ ਬਹੁਤ ਦ੍ਰਿਸ਼ ਵਾਰ-ਵਾਰ ਯਾਦ ਆਉਣਗੇ ਸਾਨੂੰ, ਉਹ ਯਾਦ ਆਉਂਦੇ ਨੇ ਜਦੋਂ ਦ੍ਰਿਸ਼। ਹੁਣ ਜੇ ਕਿਸੇ ਦਾ ਖੇਤ ਵਿਕਿਆ ਹੋਇਆ, ਉਹਦੇ ਅੱਖਾਂ 'ਚੋਂ ਪਾਣੀ ਆਉਂਦਾ, ਵਿਕੇ ਹੋਏ ਖੇਤ ਮੂਹਰੇ ਜੇ ਲੰਘੀ ਤਾਂ ਅੱਖਾਂ 'ਚੋਂ ਪਾਣੀ ਆਉਂਦਾ, ਉਹ ਓਲਡ ਮੈਮਰੀ 'ਚ ਤੰਗ ਕਰਨਗੇ ਸਾਨੂੰ ਬਾਈ। ਹਾਂਜੀ
ਤੁਸੀਂ ਜਦੋਂ ਮਿਲਦੇ ਸੀਗੇ ਰਾਜਵੀਰ ਜਵੰਦਾ ਬਾਈ ਨੂੰ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ, ਗੀਤਕਾਰ ਔਰ ਕਲਾਕਾਰ ਦਾ ਗੂੜਾ ਰਿਸ਼ਤਾ ਹੁੰਦਾ ਹੈ।
ਹਾਂਜੀ,
ਤੁਸੀਂ ਜਦੋਂ ਮਿਲਦੇ ਸੀਗੇ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਦੇ ਸੀ ਬਾਈ?
ਬਿਲਕੁਲ ਜੀ। ਬਾਈ ਜੀ, ਗੀਤਕਾਰ ਤੇ ਕਲਾਕਾਰ ਦਾ ਬਹੁਤ ਮਤਲਬ ਨੇੜਲਾ ਰਿਸ਼ਤਾ ਹੁੰਦਾ ਹੈ। ਉਹ ਕਹਿੰਦਾ ਹੁੰਦਾ ਵੀ ਆਹ ਗਾਣਾ ਲਿਖਿਆ ਹੈ, ਫਿਰ ਉਹਦੀ ਤਰਜ਼ ਬਣਦੀ ਹੈ। ਤੇ ਰਾਜਵੀਰ ਜਵੰਦਾ ਤਾਂ ਵਿਚਾਰਾ ਜਿਹਨੇ ਗਾਣਾ ਨਹੀਂ ਕੀਤਾ ਜਾਂ ਕਰਿਆ, ਉਹਨਾਂ ਨੂੰ ਹਰੇਕ ਨੂੰ ਭੱਜ ਕੇ ਮਿਲਦਾ ਸੀਗਾ। ਤੇ ਹਾਂਜੀ ਹਾਂਜੀ, ਇੱਕ ਨਵਾਂ ਗਾਣਾ ਬਾਈ ਨਾਲ ਸ਼ੇਅਰ ਕੀਤਾ ਸੀਗਾ, ਕਹਿੰਦਾ ਕਰਦੇ ਹਾਂ, ਮੈਨੂੰ ਲੱਗਦਾ ਉਹ ਵਿੱਚ ਹੀ ਰਹਿ ਗਿਆ, ਸਮਾਂ ਨਹੀਂ, ਸਮੇਂ ਨੇ ਇਜਾਜ਼ਤ ਨਹੀਂ ਦਿੱਤੀ।
ਕਦੇ ਆਈਡੀਆਜ਼ ਵਗੈਰਾ ਸ਼ੇਅਰ ਕਰਦੇ ਸੀਗੇ ਤੁਹਾਡੇ ਨਾਲ? ਵਿਚਾਲੇ ਰਹਿ ਗਿਆ। ਕਿਹੋ ਜਿਹਾ ਗਾਣਾ ਸੀਗਾ ਉਹ ਜਿਹੜਾ, ਕਿਹੋ ਜਿਹਾ ਗਾਇਆ ਜਾਣਾ ਸੀ?
ਉਹ ਗਾਣਾ ਬਸ ਇਹੀ ਸੀ, ਦੋਏ ਦੇਸਾਂ ਨੂੰ ਲੈ ਕੇ ਗੱਲਬਾਤ ਸੀ ਕੋਈ, ਲਹਿੰਦੇ ਪੰਜਾਬ ਦੀ, ਹਾਂ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਸੀ, ਹੋ ਗਈ ਸੀ ਬਾਈ।
ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਲੈ ਕੇ ਤੁਹਾਡੇ ਨਾਲ ਡਿਸਕਸ਼ਨ ਹੋਈ ਸੀ, ਹੈ ਨਾ ਜੀ?
ਹਾਂਜੀ ਹਾਂਜੀ,
ਤੇ ਕਦੋਂ ਉਹ ਗਾਣਾ ਆਉਣਾ ਸੀ ਬਾਈ ਜੀ?
ਹਜੇ ਬਾਈ ਉਹਦੀ ਤਾਂ ਮਤਲਬ ਉਹ ਡੱਬ ਵੀ ਕਰਨਾ ਸੀਗਾ, ਬਾਈ ਨੇ ਸਿਲੈਕਟ ਕਰ ਲਿਆ ਸੀਗਾ, ਕਹਿੰਦਾ ਇਹ ਗਾਣਾ ਕਰਾਂਗੇ, ਪਰ ਹੁਣ ਸਮਾਂ ਹੀ ਨਹੀਂ ਬਚਿਆ, ਹੁਣ ਕੀ ਕਰੀਏ, ਹੁਣ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਜਿੰਨੀ ਮਰਜ਼ੀ ਹੋਵੇ ਬੇਰਹਿਮ ਹੋਵੇ, ਜੀਣਾ ਪੈਂਦਾ ਬਾਈ ਜੀ।
ਹੂੰ ਹੂੰ ਆਪਾਂ ਕਿਸਾਨੀ ਅੱਛਾ ਮੱਟ ਬਾਈ, ਕਿਸਾਨੀ ਨੂੰ ਲੈ ਕੇ ਰਾਜਵੀਰ ਜਵੰਦਾ ਬੜਾ ਸਮਰਪਿਤ ਸੀ। ਜਦੋਂ ਤੁਹਾਨੂੰ ਯਾਦ ਹੋਣਾ ਜਦੋਂ ਕਿਸਾਨੀ ਅੰਦੋਲਨ ਦੇ ਵਿੱਚ ਬਾਈ ਸਟੇਜ ਤੇ ਸੀ, ਘਰੋਂ ਖਬਰ ਹੁੰਦੀ ਕਿ ਬਾਪੂ ਇਸ ਜਹਾਨ ਨੂੰ ਅਲਵਿਦਾ ਆਖ ਗਿਆ, ਫਿਰ ਉਦੋਂ ਵੀ ਬਾਈ ਸਮਰਪਿਤ ਤੇ ਸੀ ਪੂਰਾ ਕਿਸਾਨੀ ਨੂੰ ਲੈ ਕੇ, ਹੈ ਨਾ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਲਾਕਾਰ ਹੈ ਨਾ ਬਾਈ ਜੀ, ਉਹ ਹਰੇਕ ਪੱਖ ਉਹਨੂੰ ਪੂਰਨਾ ਪੈਂਦਾ ਤੇ ਹਰੇਕ ਦਾ ਹੀ ਹੁੰਦਾ ਹੈ। ਉਹਨੇ ਕਿਸੇ ਹਿੰਦੂ ਦੇ ਵਿਆਹ ਦੇ ਵਿੱਚ ਵੀ ਜਾਣਾ ਹੁੰਦਾ ਹੈ, ਉਹਨੇ ਸਿੱਖ ਦੇ ਵਿਆਹ 'ਚ ਵੀ, ਉਹਨੇ ਮੁਸਲਮਾਨ ਦੇ ਵੀ, ਉਹਨੇ ਹਰੇਕ ਪ੍ਰੋਗਰਾਮ 'ਤੇ ਜਾਣਾ ਹੁੰਦਾ, ਹਰੇਕ ਦੇ ਦੁੱਖ ਸੁੱਖ 'ਚ ਜਾਣਾ ਹੁੰਦਾ। ਤਾਂ ਕਰਕੇ ਸਾਡਾ ਜਵੰਦਾ ਵੀ, ਅਸੀਂ ਸਾਰੇ ਕਲਾਕਾਰ ਹਰੇਕ ਜਗ੍ਹਾ ਹਰੇਕ ਦੇ ਸਾਂਝੇ ਹੁੰਦੇ ਹਾਂ ਬਾਈ ਜੀ।
ਬਿਲਕੁਲ। ਲਾਸਟ ਦੇ ਵਿੱਚ ਮੱਟ ਬਾਈ ਇਹ ਜ਼ਰੂਰ ਦੱਸ ਦਿਓ, ਹੁਣ ਅਵਾਰਾ ਪਸ਼ੂਆਂ ਨੂੰ ਲੈ ਕੇ ਕੀ ਪੰਜਾਬੀ ਮਿਊਜ਼ਿਕ ਇੰਡਸਟਰੀ ਇੱਕ ਪਲੇਟਫਾਰਮ ਤੇ ਇਕੱਠੀ ਹੋਣ ਜਾ ਰਹੀ ਹੈ ਜੀ?
ਮੈਂ ਬਾਈ ਜੀ ਇੱਕ ਨਾਅਰਾ ਮੈਂ ਲਿਖਿਆ ਐਜ਼ ਏ ਗੀਤਕਾਰ,
ਬਿਲਕੁਲ, ਉਹ ਵੀ ਸੁਣਾ ਦਿਓ।
ਐਜ਼ ਏ ਗੀਤਕਾਰ ਇੱਕ ਨਾਅਰਾ ਲਿਖਿਆ ਮੈਂ ਕਿ ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ 'ਤੇ ਪਸ਼ੂ ਅਵਾਰਾ।
ਹੂੰ
ਜੇ ਸਾਰੇ ਆਪਣੀ ਵਾਲ 'ਤੇ, ਆਪਣੇ ਸੋਸ਼ਲ ਅਕਾਊਂਟ 'ਤੇ ਇਹ ਨਾਅਰਾ ਹਨਾ ਪੋਸਟ ਕਰਨ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ, YouTube ਜਿੱਥੇ ਵੀ ਕਰਨ, ਤਾਂ ਮੈਨੂੰ ਲੱਗਦਾ ਵੀ ਸਰਕਾਰਾਂ ਦੇ ਕੰਨ ਤੇ ਜੂੰ ਸਰਕ ਸਕਦੀ।
ਅੱਛਾ, ਅਖੰਡ ਪਾਠ ਦਾ ਆਪਾਂ ਜ਼ਿਕਰ ਕਰਦੇ ਹਾਂ, ਬਹੁਤੇ ਲੋਕਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀਗੇ, ਕੱਲ ਨੂੰ ਉਹਨਾਂ ਦਾ ਭੋਗ ਪੈਣਾ ਹੈ, ਮਤਲਬ ਉਹਨਾਂ ਦੇ ਲੋਕਾਂ ਦਿਲਾਂ ਤੇ ਕੀ ਬਤੀਤ ਹੁੰਦੀ ਹੈ?
ਵੀਰ, ਮੈਂ ਵੀ ਇਹੀ ਕਨਫਿਊਜ਼ ਹਾਂ ਵੀ ਜਿਨ੍ਹਾਂ ਨੇ ਇਹ ਕਿਹਾ ਸੀ ਵੀ ਸਾਡਾ ਜਵੰਦਾ ਬਿਲਕੁਲ ਸਹੀ ਸਲਾਮਤ ਹੋਵੇ, ਉਹਨਾਂ ਨੇ ਅਖੰਡ ਪਾਠ ਖਲਵਾ ਲਿਆ, ਕੱਲ੍ਹ ਭੋਗ ਪਾਉਣੇ ਸੀ, ਵੀ ਉਹ ਵੀ ਕਨਫਿਊਜ਼ ਕਰਤੇ ਇਸ ਕੁਦਰਤ ਨੇ, ਪਰਮਾਤਮਾ ਨੇ।
ਆਰੰਭ ਕਰਵਾ ਲਏ। ਹਾਂਜੀ।
ਕਿੰਨੀਆਂ ਅਰਦਾਸਾਂ ਦੁਆਵਾਂ ਕਰੀਆਂ। ਕਦੇ ਕਦੇ ਲੱਗਦਾ ਵੀ ਰੱਬ ਕਹਿੰਦਾ ਵੀ ਮੇਰੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਲੋਕ ਕਹਿੰਦੇ ਵੀ ਉਹਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਪਰ ਜੇ ਤੇਰੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ ਤਾਂ ਅੱਜ ਸਾਡਾ ਸਹਿਲ ਸਵੀਲਾ ਗੱਭਰੂ, ਨਾ ਕੋਈ ਨਸ਼ਾ, ਨਾ ਕੋਈ ਉਹਦੇ 'ਚ ਕੋਈ ਬੈਬਤ, ਨਾ ਕੋਈ ਉਹਨੂੰ ਕੋਈ ਵੀ ਮਤਲਬ ਇਹੋ ਜਿਹਾ ਕੋਈ ਚੜਿੱਕ ਨਹੀਂ ਲੱਗੀ ਸੀ ਜਿਹੜੀ ਕਰਕੇ ਵੀ ਉਹਨੂੰ ਕੋਈ ਬਣਾ ਉੱਚਾ ਲੰਮਾ ਇੱਕ ਮੈਂ ਤਾਂ ਕਹਿੰਦਾ ਹੁੰਦਾ ਵੀ ਜਮਾਂ ਹੀ ਬੰਦਾ ਪੰਜਾਬ ਵਰਗਾ ਸੀ ਬਾਈ ਯਾਰ। ਹਾਂਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਬਿਲਕੁਲ ਇਹ ਗੀਤਕਾਰ ਬਾਈ ਮੱਟ ਸ਼ੇਰੋਂ ਵਾਲਾ ਅੱਜ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਪਹੁੰਚੇ ਨੇ। ਤਾਂ ਸਿੱਧੇ ਤੌਰ ਤੇ ਇਹਨਾਂ ਦਾ ਵੀ ਕਹਿਣਾ ਹੈ ਕਿ ਇਹ ਪੰਜਾਬ ਦਾ ਅਨਮੋਲ ਹੀਰਾ ਸੀ ਜਿਹੜਾ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਕਲਚਰ ਨੂੰ ਲੈ ਕੇ ਉਹ ਸਮਰਪਿਤ ਸੀ, ਕਿਸਾਨੀ ਨੂੰ ਸਮਰਪਿਤ ਸੀ। ਤਾਂ ਖਾਸ ਤੌਰ ਤੇ ਹੁਣ ਇਹਨਾਂ ਕਲਾਕਾਰਾਂ ਵੱਲੋਂ ਵੀ ਇੱਕੋ ਹੀ ਨਾਅਰਾ ਦਿੱਤਾ ਗਿਆ ਹੈ ਕਿ ਅਵਾਰਾ ਪਸ਼ੂਆਂ ਨੂੰ ਲੈ ਕੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਹੁਣ ਦੇਖਣਾ ਹੋਏਗਾ ਕਿ ਸਰਕਾਰ ਵੱਲੋਂ ਅਵਾਰਾ ਪਸ਼ੂਆਂ ਨੂੰ ਲੈ ਕੇ, ਜੋ ਕਿ ਅਵਾਰਾ ਪਸ਼ੂ ਸੀਗੇ ਵੱਡਾ ਕਾਰਨ ਰਾਜਵੀਰ ਜਵੰਦਾ ਦੀ ਮੌਤ ਦਾ ਬਣੇ ਸੀ, ਉਹ ਅਵਾਰਾ ਪਸ਼ੂਆਂ ਨੂੰ ਲੈ ਕੇ ਸਰਕਾਰ ਵੱਲੋਂ ਕਿਹੋ ਜਿਹਾ ਕਾਨੂੰਨ ਬਣਾਇਆ ਜਾਂਦਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਅਵਾਰਾ ਪਸ਼ੂਆਂ ਨੂੰ ਲੈ ਕੇ ਸਰਕਾਰ ਵੱਲੋਂ ਕਿਹੋ ਜਿਹੇ ਫੈਸਲੇ ਲਏ ਜਾਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਤਾਂ ਰਾਜਵੀਰ ਜਵੰਦਾ ਬਾਈ ਦੀ ਬੇਵਕਤੀ ਮੌਤ ਹੋਈ ਹੈ ਤੇ ਮੌਤ ਤੋਂ ਬਾਅਦ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਉਹਨਾਂ ਦੇ ਸਾਕ ਸੰਬੰਧੀ ਸੱਜਣ ਮਿੱਤਰ ਪਹੁੰਚ ਰਹੇ ਨੇ।